ਐਨਸੀਸੀ ਅਕੈਡਮੀ ਦੇ ਸੀਗੇ ਤਿੰਨ ਪੇਸ਼ੈਂਟ ਤੇ ਉੱਥੇ ਕੋਈ ਇਨਸੀਡੈਂਟ ਹੋਇਆ ਇਹਨਾਂ ਦਾ। ਇੱਕ ਪੇਸ਼ੈਂਟ ਆਪਣੇ ਕੋਲ ਐਡਮਿਟ ਹੈ ਤੇ ਦੋ ਦੀ ਡੈਥ ਹੋ ਗਈ ਹੈ ਤੇ ਦੋ ਦੀ ਬਾਡੀਜ਼ ਆਪਣੇ ਕੋਲ ਮੋਰਚਰੀ ਸ਼ਿਫਟ ਕਰਾ ਦਿੱਤੀਆਂ, ਪੁਲਿਸ ਇਨਫੋਰਮੇਸ਼ਨ ਭੇਜ ਦਿੱਤੀ ਗਈ ਹੈ। ਉਹਨਾਂ ਦਾ ਜੋ ਵੀ ਬਣਦੀ ਕਾਰਵਾਈ ਉਹ ਸਵੇਰੇ ਪੁਲਿਸ ਆ ਕੇ ਕਰ ਲੇਗੀ।
ਸਰ, ਕਿਸ ਹਾਲਾਤ 'ਚ ਪਾਏ ਗਏ ਉਹ?
ਤੇ ਦੋ ਪੇਸ਼ੈਂਟ ਆਪਣੇ ਕੋਲ ਬਰੋਡ ਡੈਡ ਹੀ ਆਏ ਹੈ ਤੇ ਇੱਕ ਪੇਸ਼ੈਂਟ ਪ੍ਰਾਈਵੇਟ ਹਸਪੀਟਲ ਗਏ ਸੀ ਪਹਿਲਾਂ, ਆਪਣੇ ਕੋਲ ਉੱਥੋਂ ਦੀ ਈਸੀਜੀ ਕਰਵਾ ਕੇ ਡੈਥ ਡਿਕਲੇਅਰ ਕਰਵਾ ਕੇ ਆਪਣੇ ਕੋਲ ਆਏ ਹੈ ਤੇ ਤੀਸਰਾ ਪੇਸ਼ੈਂਟ ਆਪਣੇ ਕੋਲ ਬਿਲਕੁਲ ਨਾਰਮਲ ਹੈ।
ਅਤੇ ਡੈਥ ਦਾ ਕੋਈ ਰੀਜ਼ਨ ਕਿਆ, ਕਿੱਦਾਂ ਹੋਈ?
ਉਹ ਪੋਸਟਮਾਰਟਮ 'ਚ ਕਲੀਅਰ ਹੋਏਗਾ।
ਮੁੱਢਲੀ ਜਾਂਚ 'ਚ ਕੀ ਪਾਇਆ ਗਿਆ?
ਨਹੀਂ, ਹਾਲੇ ਕੁਝ ਨਹੀਂ ਕਲੀਅਰ ਹੈਗਾ, ਪੋਸਟਮਾਰਟਮ ਹੋਏਗਾ, ਸਾਰਾ ਕੁਝ ਉਹਦੇ 'ਚ ਕਲੀਅਰ ਹੋਏਗਾ।
ਤਰ੍ਹਾਂ ਕਿ ਸਾਨੂੰ ਇੱਥੋਂ ਐਨਸੀਸੀ ਅਕੈਡਮੀ ਤੋਂ ਕਾਲ ਆਈ ਸੀ, ਮੈਂ ਮੌਕੇ 'ਤੇ ਆਇਆ ਸੀ। ਇੱਥੇ ਅ, ਜਿਹੜਾ ਐਨਸੀਸੀ 'ਚ ਸੀਵਰੇਜ ਹੈ, ਉਹਦੀ ਕੋਈ ਪਾਈਪਲਾਈਨ ਵਿਛਾਈ ਗਈ ਸੀ, ਜਿਹੜਾ ਕਿ ਮੇਨ ਸੀਵਰੇਜ ਨਾਲ ਜਿਹੜਾ ਕਨੈਕਸ਼ਨ ਲਈ ਕੰਮ ਚੱਲ ਰਿਹਾ ਸੀ। ਉਹ ਜਿਹੜਾ ਅ, ਇੱਕ ਕਨੈਕਸ਼ਨ ਦੇਣ ਵੇਲੇ ਇੱਕ ਲੇਬਰ ਦਾ ਜਿਹੜਾ ਜਵਾਨ ਸੀ, ਲੇਬਰ ਜਿਹੜਾ ਮੁੰਡਾ ਕੰਮ ਕਰਦਾ ਸੀ, ਜਿਹਦਾ ਨਾਮ ਬਿਗਨ ਭਗਤ ਹੈ, ਬਿਹਾਰ ਦਾ ਰਹਿਣ ਵਾਲਾ, ਉਹ ਜਦੋਂ ਚੈਂਬਰ 'ਚ ਉਤਰਿਆ ਤਾਂ ਉਹ ਬੇਹੋਸ਼ ਹੋ ਗਿਆ ਅਤੇ ਉਹਨੂੰ ਬਚਾਉਣ ਲਈ ਇੱਥੋਂ ਐਨ ਸੀ ਸੀ ਤੋਂ ਇੱਕ ਜਵਾਨ ਜਿਹੜਾ ਉਹ ਵੀ ਪਿੰਟੂ, ਉਹ ਵੀ ਬਿਹਾਰ ਦਾ ਰਹਿਣ ਵਾਲਾ ਸੀ, ਜਦੋਂ ਉਹਨੇ ਐਫਰਟ ਕੀਤੀ ਤਾਂ ਦੋਨੋਂ ਜਣੇ ਬੇਹੋਸ਼ ਹੋ ਗਏ। ਫਿਰ ਐਨ ਸੀ ਸੀ ਦੇ ਕਾਫੀ ਜਵਾਨਾਂ ਨੇ ਮਿਲ ਕੇ ਉਹਨਾਂ ਨੂੰ ਕੱਢਿਆ। ਜਦੋਂ ਬਾਹਰ ਕੱਢਿਆ ਤਾਂ ਉਹ ਦੋਨਾਂ ਦੀ ਜਿਹੜੀ ਅ, ਮੌਤ ਹੋ ਚੁੱਕੀ ਸੀ। ਉਹਨਾਂ ਨੂੰ ਜਦੋਂ ਹਸਪੀਟਲ ਲੈ ਕੇ ਗਏ ਤਾਂ ਕਨਫਰਮ ਹੋ ਗਿਆ ਕਿ ਉਹ ਦੋਨੋਂ ਹੀ ਡੈੱਡ ਹੈ। ਸੋ ਇਹ ਜਿਹੜਾ ਅ, ਪਹਿਲੀ ਜਿਹੜੀ ਨਜ਼ਰ ਇਹ ਲੱਗ ਰਿਹਾ ਕਿ ਜਿਹੜਾ ਕਿਸੇ ਜਿਹੜਾ ਗੈਸੀਅਸ ਇਫੈਕਟ ਨਾਲ ਉਹਨਾਂ ਦੀ ਡੈਥ ਹੋਈ ਹੈ। ਬਾਕੀ ਅਸੀਂ ਪੋਸਟਮਾਰਟਮ ਕਰਾ ਕਰਾ ਰਹੇ ਹਾਂ, ਉਹ ਤੋਂ ਬਾਅਦ ਸਾਰਾ ਡਿਟੇਲ ਸ਼ੇਅਰ ਕਰ ਰਹੇ ਹਾਂ।
ਤੇ ਜ਼ਖਮੀ ਕਿੰਨੇ ਕੁ ਹੋਏ ਉਹਦੇ 'ਚ?
ਇੰਜਰਡ ਨਹੀਂ ਕੋਈ, ਸਿਰਫ ਇੱਕ ਬੰਦਾ ਹੋਰ ਐਡਮਿਟ ਹੈ, ਉਹ ਵੀ ਬੇਹੋਸ਼ ਹੋ ਗਿਆ ਸੀ। ਉਹ ਵੀ ਜਿਹੜਾ ਇਹਨਾਂ ਦਾ ਜਵਾਨ ਸੀ ਐਨਸੀਸੀ ਦਾ, ਉਹ ਵੀ ਵਿੱਚ ਚੈਂਬਰ ਦੇ ਬਚਾਉਣ ਉਤਰਿਆ ਸੀ ਤੇ ਪਰ ਉਹ ਆਊਟ ਆਫ ਡੇਂਜਰ।
ਦੂਜੇ ਬੰਦੇ ਬੰਦੇ ਦਾ ਕੀ ਨਾਮ ਆ ਜਿਹਦੀ ਡੈਥ ਹੋਈ ਹੈ?
ਇਹ ਜਿਹੜਾ ਮ- ਜਵਾਨ ਜਵਾਨ ਦਾ ਨਾਮ ਹੈੱਡ ਕਾਂਸਟੇਬਲ ਪਿੰਟੀ ਪਿੰਟੂ ਆ, ਜਿਹੜਾ ਕਿ ਹਰਿਆਣਾ ਐਨਸੀਸੀ ਦਾ ਜਿਹੜਾ ਜਵਾਨ ਇੱਥੇ ਅਟੈਚ ਸੀ।
ਹਾਂਜੀ।
ਅੱਛਾ, ਤੇ ਇਹ ਕੋਈ ਬੱਚਾ ਤਾਂ ਕੈਡਿਟ ਦਾ ਕਿਸੇ ਕੋਈ?
ਨਹੀਂ ਨਹੀਂ, ਕੈਡਟ ਕੋਈ ਨਹੀਂ।
ਤੇ ਜਿਹੜਾ ਇਹ ਜਿਹੜਾ ਪਹਿਲਾ ਜਿਹੜੇ ਬੰਦੇ ਦੀ ਡੈਥ ਹੋਈ ਹੈ, ਲੇਬਰ ਵਾਲਾ ਤੁਸੀਂ ਦੱਸ ਰਹੇ ਹੋ, ਉਹ ਕੀ ਪੋਸਟ ਦੇ ਉੱਤੇ ਹੈਗਾ?
ਸਿਵਲ। ਹਾਂ, ਨਹੀਂ, ਉਹ ਲੇਬਰ ਕੰਟਰੈਕਟਰ ਨੇ ਲੇਬਰ ਜਿਹੜਾ ਮਜ਼ਦੂਰ ਸੀ ਉਹ ਇੱਥੇ ਲਾਇਆ ਹੋਇਆ।
ਨਹੀਂ, ਕੋਈ ਉਹਨਾਂ ਨੇ ਕੋਈ ਐਸ ਐਚ ਓ ਸਾਹਿਬ ਕੋਈ ਜਿਵੇਂ ਅਹ, ਆਪਣੀ ਕੋਈ ਪ੍ਰੀਕੌਸ਼ਨ ਵਗੈਰਾ, ਕੋਈ ਕੁਛ, ਕੋਈ ਸੇਫਟੀ ਕੋਈ?
ਕੋਈ ਸੇਫਟੀ ਨੂੰ ਧਿਆਨ ਨਹੀਂ ਰੱਖਿਆ ਜਦੋਂ ਸੀਵਰੇਜ ਦਾ?
ਸੇਫਟੀ ਐਕਚੁਅਲੀ ਕੀ ਹੈ ਕਿ ਅ, ਇਹਨਾਂ ਨੂੰ ਉਹਨਾਂ ਨੂੰ ਕੋਈ ਜੱਜਮੈਂਟ ਹੀ ਨਹੀਂ ਸੀ, ਕਿਉਂਕਿ ਨਾਰਮਲ ਪਹਿਲਾਂ ਵੀ ਕੰਮ ਕਰਦੇ ਰਹੇ ਸੀ। ਹੁਣ ਇਹ ਆਊਟ ਆਫ ਸਡਨ ਜ਼ਿਆਦਾ ਕੋਈ ਪੁਰਾਣਾ ਸੀਵਰੇਜ ਕਨੈਕਸ਼ਨ ਹੋਣ ਕਰਕੇ ਕੋਈ ਇਹੋ ਜਿਹਾ ਇਫੈਕਟ ਆਊਟ ਆਫ ਸਡਨ ਹੋਇਆ। ਬਾਕੀ ਅਸੀਂ ਜਾਂਚ ਕਰ ਲਾਂਗੇ ਜੋ ਵੀ।
ਇਹ ਅੱਜ ਮਤਲਬ ਕੰਮ ਚੱਲ ਰਿਹਾ ਸੀ ਅੱਜ ਮਤਲਬ?
ਇਹ ਅੱਜ ਕੰਮ ਚੱਲ ਰਿਹਾ ਸੀ।
ਸਰ, ਸਿਵਲਿਨ ਦਾ ਨਾਮ?
ਸਿਵਲੀਅਨ ਜਿਹੜਾ ਲੜ- ਅ, ਮਜ਼ਦੂਰ ਦਾ ਨਾਮ ਰਿ- ਅ, ਰਿਵਨ ਭਗਤ, ਬਿਗਨ ਭਗਤ ਹੈ।
ਬਿਗਨ ਭਗਤ।
ਬਿਗਨ ਪਾਪਾ ਜੀ। ਉਮਰ ਸਰ ਕਿੰਨੀ ਕਿੰਨੀ ਹੋਣੀ ਹੈ?
ਉਮਰ ਇਹ ਜਵਾਨ ਸੀ, ਜਿਹੜਾ ਤਾਂ ਜਵਾਨ ਹੈ ਉਹ ਅਠੱਤੀ ਇਅਰਸ ਦਾ ਐਨਸੀਸੀ ਦਾ, ਤੇ ਦੂਜੇ ਦੀ ਉਮਰ ਹੈ ਜਿਹੜੀ ਉਹ ਬਿਲੋ ਤੀਹ ਹੈਗੀ।
ਅੱਛਾ, ਲੋ ਥਰਟੀ।
ਠੀਕ।